ਹਾਲਾਤ ਕਲਗੀਆਂ ਵਾਲਾ ਮੇਰਾ ਜਾਣਦਾ, ਮੇਰੀਆਂ ਦਿਲ ਦੀਆਂ ਗੱਲਾਂ ਉਹੀ ਜਾਣਦਾ। ਮੈਂ ਤੇ ਉਹਦੇ ਸਿਵਾ ਕਿਸੇ ਦੀ ਮੰਨਦਾ ਨਹੀਂ। ਜੋ ਭਾਵਨਾ, ਉਹਦੀ ਭਾਵਨਾ ਪੂਰੀ ਹੁੰਦੀ ਆ, ਮੇਰੇ ਮੂੰਹੋਂ ਕੁਹਾ ਦਿੰਦਾ। ਮੈਂ ਕਿਸੇ ਦਾ ਬੁਰਾ ਕਰਦਾ ਨਹੀਂ, ਨਾ ਬੁਰਾ ਸਹਿਣਾ। ਮੈਨੂੰ ਕੋਈ ਦੁੱਖ ਨਹੀਂ, ਘਰੋਂ ਵੀ ਕੱਢੇ ਦਾ ਕੋਈ ਦੁੱਖ ਨਹੀਂ ਸੀ, ਪਰ ਹੁਣ ਆਪਣਾ ਆਪ ਤੇ ਆਪਣੇ ਪੈਰਾਂ 'ਤੇ ਖਲੋਵੇ। ਲੋਕੀ ਮੈਨੂੰ ਮਿਹਣੇ ਮਾਰਦੇ, ਅੱਜ ਤੇਰਾ ਕੋਈ ਹੁੰਦਾ, ਜਿੱਦਾਂ ਤੁਹਾਨੂੰ ਦੱਸਿਆ ਬਾਬੇ ਬੁੱਢੇ ਵਾਲਾ, ਉਹ ਹਿਸਾਬ ਮੇਰਾ ਕੋਈ ਅੱਜ ਦਰਦੀ ਹੁੰਦਾ, ਮੇਰਾ ਦਰਦ ਕੋਈ ਨਾ ਵੰਡਾਉਂਦਾ, ਇੱਕੋ ਵੰਡਾਇਆ, ਕਲਗੀਆਂ ਵਾਲੇ ਵੰਡਾਇਆ। ਇੱਦਾਂ ਧੱਕੇ ਖਾ ਖਾ ਕੇ ਇੱਥੇ ਆਣ ਕੇ ਬੈਠਾ। ਉਹ ਨਿੱਕੀ ਜਿਹੀ ਇੱਕ ਕੁੜੀ ਆਈ ਆ, ਇੱਦਾਂ ਫੁੱਲ ਵਾਲੀ ਫੜੀ ਆ, ਫੜ ਕੇ ਲੈ ਕੇ ਚਲੀ ਗਈ, 10 ਰੁਪਈਏ ਰੱਖ ਗਈ ਆ। ਤੀਜੇ ਦਿਨ ਆ ਗਈ ਆ, ਆਣ ਕੇ ਕਹਿੰਦੀ, "ਬਾਪੂ ਜੀ, ਤੁਹਾਡੇ ਗੁਰੂ ਆਏ ਤਾਂ ਮੈਨੂੰ ਆਹ ਕਹਿਣ ਲੱਗੇ, ਆਹ ਗੱਤਾ ਲੈ ਤੇ ਆਹ ਅੱਖਰ ਲਿਖ ਲਿਆ, ਉਹ ਲਿਖੇ ਪਏ।" ਅੱਛਾ। ਜਿਹੜੇ ਰਿਸ਼ਤੇਦਾਰ ਵੀ ਉਹ ਵੀ ਮੂੰਹ ਮੋੜ ਕੇ ਬੈਠੇ ਆ ਵੀ ਇਹ ਇੱਥੇ ਆ ਕਿਉਂ ਗਿਆ, ਇੱਥੇ ਆ ਕਿਉਂ ਗਿਆ, ਕੁਝ ਮੰਗੇਗਾ। ਮੈਂ ਮੰਗਣਾ ਕਿਸੇ ਕੋਲ ਨਹੀਂ, ਮੰਗਾਂਗਾ ਕਲਗੀਆਂ ਵਾਲੇ ਕੋਲ ਮੰਗਾਂਗਾ। ਉਹਦੇ ਵਿਚਾਰੀ ਦੇ ਮਣਕੇ ਪਿੱਛੇ ਆ, ਕਦੀ ਦਰਬਾਰ ਸਾਹਿਬ ਚ ਮੱਥਾ ਟੇਕਣ ਸੋਟੀ ਦੇ ਸਹਾਰੇ ਚਲੀ ਜਾਂਦੀ ਆ। ਅੱਛਾ। ਮੈਂ ਦਿਹਾੜੀ ਵੀ ਕਰ, ਉਹਦਾ ਵੀ ਕੋਈ ਮਾਂ ਪਿਓ ਮਰ ਗਿਆ ਛੋਟੇ ਹੁੰਦੇ। ਤਾਂ ਬਾਕੀ ਉਹਦੇ ਬਦੌਲਤ ਮੈਂ ਅੱਜ ਰੋਟੀ ਪਾਣੀ ਖਾਂਦਾ ਪਿਆ, ਉਹ ਮੈਨੂੰ ਪਕਾ ਕੇ ਦਿੰਦੀ, ਮੈਂ ਖਾਂਦਾ। ਕਹਿਣ ਲੱਗੀ, ਅੱਜ ਮੇਰਾ ਪੁੱਤ ਕੋਈ ਹੋਵੇ, ਮੇਰਾ ਦਰਦ ਵੰਡਾਵੇ। ਉਹ ਦਰ ਤੇ ਮਾਲਕ ਦੇ ਖਲੋਤੀ ਆ ਨਾ, ਤਾਂ ਮੈਂ ਨਾ ਕਿਹਨੂੰ ਕਿਹਾ, ਮਾਲਕ ਨੂੰ ਹੀ ਜਾਣਾ। ਰਿਸ਼ਤੇਦਾਰ ਵੀ ਮੁੱਖ ਮੋੜ ਗਏ ਆ, ਉਹ ਵੀ ਕਹਿੰਦੇ ਸਾਡਾ ਤਾਂ ਲੱਗਦਾ ਹੀ ਕੀ ਆ, ਮੰਗਤਾ ਆ ਗਿਆ, ਕੋਈ ਮੰਗੇਗਾ, ਮੰਗਾਂਗਾ ਪਿਤਾ ਕੋਲ ਮੰਗਾਂਗਾ, ਕਿਸੇ ਕੋਲ ਨਹੀਂ ਮੰਗਣ ਜਾਵਾਂਗਾ। ਭੁੱਖ ਕੱਟਾਂਗਾ, ਨੰਗੀ ਪੈਰੀਂ ਫਿਰ ਲਾਂਗਾ, ਕਦੀ ਐਉਂ ਨਹੀਂ ਕਰਾਂਗਾ ਕਿਸੇ ਅੱਗੇ। ਸੋਭਾ ਕਰਦਾ ਕਦੀ ਨਾ ਥੱਕਾਂ, ਕੀ ਕੀ ਕਰਾਂ ਤੇਰੀ ਵਡਿਆਈ ਦਾਤਿਆ। ਮੇਰੇ ਜਿੱਧਰ ਵੇਖਿਆ, ਮੇਰਾ ਕਲਗੀਆਂ ਵਾਲਾ ਦਿਸਿਆ, ਹੋਰ ਨਾ ਦਿਸਿਆ ਮੈਨੂੰ ਕੋਈ। ਆਣ ਪੱਲਾ ਤੇਰਾ ਫੜਿਆ, ਤੂੰ ਮੇਰਾ ਪਿਤਾ ਬਣਿਆ, ਮੈਂ ਪੁੱਤ ਤੇਰਾ ਬਣਿਆ। ਅੱਜ ਤੇਰੀ ਬਦੌਲਤ ਮੈਂ ਇੱਥੇ ਰੋਟੀ ਖਾਂਦਾ ਪਿਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ awaam media, ਮੈਂ ਤੁਹਾਡੇ ਨਾਲ ਸਿਮਰਦੀਪ ਸਿੰਘ। ਇਸ ਵਕਤ ਅੰਮ੍ਰਿਤਸਰ ਦੇ ਅਜੀਤ ਨਗਰ ਚੌਂਕ ਦੇ ਵਿੱਚ ਖੜੇ ਹਾਂ, ਜਿੱਥੇ ਇੱਕ ਬਾਪੂ ਜੀ ਮਿਹਨਤ ਕਰਕੇ ਆਪਣਾ ਘਰ-ਬਾਰ ਚਲਾਉਂਦੇ ਨੇ, ਘਰ ਦੇ ਵਿੱਚ ਰੋਟੀ ਟੁੱਕ ਜੋਗਾ ਜਿਹੜਾ ਹੈ ਉਹ ਕਰਨ ਹੁੰਦੇ ਨੇ। ਸੋ ਇਹ ਤਸਵੀਰਾਂ ਬਾਪੂ ਜੀ ਹੋਣਾਂ ਦੀਆਂ ਦਿਖਾਵਾਂਗੇ, ਜਿੱਥੇ ਮਿਹਨਤ ਮੁਸ਼ੱਕਤ ਕਰ ਰਹੇ ਨੇ। ਹਾਲਾਂਕਿ ਉਮਰ ਵੀ ਕਾਫੀ ਆ, ਬਜ਼ੁਰਗ ਨੇ, ਪਰ ਘਰ ਦਾ ਜਿਹੜਾ ਗੁਜ਼ਾਰਾ ਆ ਉਹ ਕਰਨਾ ਕਈ ਵਾਰ ਮੁਸ਼ਕਲ ਹੋ ਜਾਂਦਾ, ਕਈ ਵਾਰ ਇਦਾਂ ਦੇ ਹਾਲਾਤ ਬਣ ਜਾਂਦੇ ਨੇ। ਸੋ ਇਹ 10-10 ਰੁਪਏ ਦੀਆਂ ਪਾਪੜ ਵੜੀਆਂ ਵੇਚ ਕੇ ਜਿਹੜਾ ਇਹ ਗੁਜ਼ਾਰਾ ਕਰਦੇ ਹੈਗੇ ਨੇ। ਸੋ ਤਸਵੀਰਾਂ ਦਿਖਾਵਾਂਗਾ, ਜਿੱਥੇ ਇੱਕ ਬੋਰਡ ਤੇ ਇਹ ਵੀ ਲਿਖਿਆ ਹੋਇਆ ਹੈ ਕਿ ਮੈਂ ਮਿਹਨਤ ਕਰਕੇ ਰੋਜੀ ਰੋਟੀ ਚਲਾਉਣਾ ਆ।
ਗਰੀਬ ਦੀ ਸੁਣੋਗੇ ਤਾਂ ਰੱਬ ਤੁਹਾਡੀ ਸੁਣੇਗਾ। ਸੋ ਬਹੁਤ ਚੰਗਾ ਲੱਗਦਾ ਹੈ ਜਦੋਂ ਆਪਾਂ ਇਹੋ ਜਿਹੀਆਂ ਸ਼ਖਸੀਅਤਾਂ ਨਾਲ ਮਿਲਦੇ ਹਾਂ। ਕਈ ਵਾਰੀ ਕਹਾਣੀਆਂ ਜਿਹੜੀਆਂ ਇੱਦਾਂ ਦੀਆਂ ਉਹ ਭਾਵੁਕ ਵੀ ਹੋ ਜਾਂਦੀਆਂ ਹੈਗੀਆਂ ਨੇ। ਸੋ ਜ਼ਰੂਰ ਆਪਾਂ ਬਾਪੂ ਜੀ ਹੁਣਾਂ ਨਾਲ ਗੱਲਬਾਤ ਵੀ ਕਰਾਂਗੇ ਕਿ ਕੀ ਕਾਰਨ ਬਣੇ ਅੱਜ ਤੁਹਾਨੂੰ ਇਹ ਚੌਂਕ ਦੇ ਵਿੱਚ ਜਿਹੜਾ ਇਹ ਬੈਠਣਾ ਪਿਆ। ਅੱਜ 10-10 ਰੁਪਏ ਦੇ ਜਿਹੜੇ ਫੁੱਲਵੜੀਆਂ ਪਾਪੜੀਆਂ ਜਿਹੜੀਆਂ ਹੈਗੀਆਂ ਨੇ, ਇਹ ਕਿਉਂ ਵੇਚਣੀਆਂ ਪਈਆਂ? ਆਪਾਂ ਬਾਪੂ ਜੀ ਹੁਣਾਂ ਨਾਲ ਗੱਲਬਾਤ ਕਰਦੇ ਹਾਂ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਬਾਪੂ ਜੀ ਤੁਹਾਡਾ?
ਮੇਰਾ ਨਾਮ ਬੁਗਾ ਸਿੰਘ ਆ।
ਬਾਪੂ ਜੀ, ਕੀ ਹਾਲਾਤ ਬਣੇ, ਕਿਉਂ ਅੱਜ ਇਹ ਚੌਂਕ ਦੇ ਵਿੱਚ ਤੁਹਾਨੂੰ ਬਹਿਣਾ ਪਿਆ, ਕਿਉਂ ਇਦਾਂ ਮਾਹੌਲ ਬਣ ਗਿਆ, ਕੀ ਘਰ ਦੇ ਹਾਲਾਤ ਹੈਗੇ ਨੇ?
ਹਾਲਾਤ ਕਲਗੀਆਂ ਵਾਲਾ ਮੇਰਾ ਜਾਣਦਾ, ਮੇਰੀਆਂ ਦਿਲ ਦੀਆਂ ਗੱਲਾਂ ਉਹੀ ਜਾਣਦਾ। ਮੈਂ ਤੇ ਉਹਦੇ ਸਿਵਾ ਕਿਸੇ ਦੀ ਮੰਨਦਾ ਨਹੀਂ। ਜੋ ਭਾਵਨਾ ਉਹਦੀ ਭਾਵਨਾ ਪੂਰੀ ਹੁੰਦੀ ਆ, ਮੇਰੇ ਮੂੰਹੋਂ ਕੁਹਾ ਦਿੰਦਾ। ਮੈਂ ਕਿਸੇ ਦਾ ਬੁਰਾ ਕਰਦਾ ਨਹੀਂ, ਨਾ ਬੁਰਾ ਸਹਿਣਾ। ਜਿੰਨਾ ਚਿਰ ਮੇਰਾ ਕਲਗੀਆਂ ਵਾਲਾ ਸਹਾਈ ਆ, ਨਾ ਬੁਰਾ ਕਰਾਵੇ, ਨਾ ਮੈਂ ਬੁਰਾ ਕਿਸੇ ਦਾ ਚੱਟਦਾ। ਜਿਹੜਾ ਮੇਰਾ ਬੁਰਾ ਚੱਟਦਾ ਉਹ ਮਾਲਕ ਹੀ ਪਛਾਣੇਗਾ ਉਹਨੂੰ। ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਪਰ ਮੇਰੇ ਦੋਖੀ ਸਾਰੇ ਕਈ ਬਣ ਗਏ ਆ।
ਬਾਪੂ ਜੀ, ਉਮਰ ਕਿੰਨੀ ਹੋ ਗਈ ਤੁਹਾਡੀ?
ਮੇਰੀ ਅਸਲ 95 ਤੋਂ ਤਾਂਹ ਨੂੰ ਚੱਲੀ ਆ, 95 ਤੋਂ ਪੱਕੀ ਆ।
ਬਾਪੂ ਜੀ, 95 ਸਾਲ ਦੀ ਉਮਰ ਆ। ਹਾਲਾਂਕਿ ਦਿਲ ਕਰਦਾ ਕਿ ਇਹ ਸਮੇਂ ਦੇ ਵਿੱਚ ਘਰ ਬਈਏ, ਘਰੇ ਰੋਟੀ ਪੱਕੀ ਪਕਾਈ ਮਿਲੇ। ਘਰ ਦੇ ਵਿੱਚ ਧੀ ਪੁੱਤ ਹੈਗਾ ਕੋਈ?
ਇੱਕ ਪੁੱਤ, ਉਹ ਆਪਣੀ ਕਮਾਉਂਦਾ ਖਾਂਦਾ, ਉਹਦੀਆਂ ਦੋ ਬੇਟੀਆਂ, ਨਹੀਂ ਝੱਲ ਸਕਿਆ ਉਹਦਾ ਭਲਾ ਸਮਝੇ।
ਕਿਉਂ ਨਹੀਂ ਪੁੱਛਦਾ ਬਾਪੂ ਜੀ ਤੁਹਾਨੂੰ ਉਹ?
ਹਾਂ,
ਪੁੱਛਦਾ ਕਿਉਂ ਨਹੀਂ ਪੁੱਤ ਤੁਹਾਡਾ ਤੁਹਾਨੂੰ?
ਪਰ ਬੁੱਧੀ ਆਪੋ ਆਪਣੀ ਆ। ਜਦੋਂ ਮੇਰਾ ਜੀ ਕਰਦਾ ਕਿ ਮਾੜਾ ਕਵਾਂ ਉਹਨੂੰ, ਮੇਰਾ ਮਨ ਨਹੀਂ ਕਹਿੰਦਾ, ਪਰ ਮਜਬੂਰ ਹੋ ਕੇ ਜਦੋਂ ਗੱਲਾਂ ਕਰਨ ਨਿਕਲਦੀਆਂ ਨਾ, ਫਿਰ ਮਨ ਨੂੰ ਦੁੱਖ ਲੱਗਦਾ। ਮੈਂ ਬਾਬੇ ਬੁੱਢੇ ਦਾ ਇੱਕ ਸਬਕ ਲਿਖਿਆ, ਬਾਬੇ ਨਾਨਕ ਜੀ ਨੇ 13 13 ਤੋਲਿਆ, 13 13 ਤੋਲੇ ਸਭ ਝੋਲੀਆਂ ਭਰ ਕੇ ਲੈ ਗਏ।
ਬਿਲਕੁਲ।
ਇੱਕ ਸ਼ਾਮ ਪਈ ਆ, ਮਾਤਾ ਆਣ ਖਲੋਤੀ, ਆਣ ਬੜੇਪਾ ਆਣ ਕੇ ਦਾਣੇ ਪਏ ਪਵਾ, ਦਾਣੇ ਪਵਾ ਕੇ ਹੁਣ ਮੁੜ ਕੇ ਭਾਰ ਕੌਣ ਚੁੱਕੇ? ਕਹਿਣ ਲੱਗੀ, ਅੱਜ ਮੇਰਾ ਪੁੱਤ ਕੋਈ ਹੋਵੇ, ਮੇਰਾ ਦਰਦ ਵੰਡਾਵੇ। ਉਹ ਦਰ ਤੇ ਮਾਲਕ ਦੇ ਖਲੋਤੀ ਆ ਨਾ, ਤਾਂ ਮੈਂ ਨਾ ਕਿਹਨੂੰ ਕਿਹਾ, ਮਾਲਕ ਨੂੰ ਹੀ ਜਾਣਾ। ਜਿਹੜੇ ਇੰਨੀ ਗੱਲ ਕਹੀ, ਸ਼ਾਮਾਂ ਪੈ ਗਈਆਂ, ਹਨੇਰਾ ਹੋਇਆ। ਅੱਗੋਂ ਸਰੂਪ ਹੋ ਕੇ ਮਾਲਕ ਆ ਰਹੇ ਆ। ਆ ਕੇ ਕਹਿੰਦੇ, ਮਾਤਾ ਜੀ ਚੁਕਾਓ ਪੰਡ, ਘਰ ਨੂੰ ਚੱਲੀਏ।
ਮਾਤਾ ਨੇ ਪੰਡ ਚੁਕਾਈ, ਆਪਣੇ ਘਰ ਨੂੰ ਤੁਰ ਪਈ। ਪੰਡ ਲਈ ਲੁਹਾ ਲੁਹਾ ਕੇ ਕਹਿਣ ਲੱਗੀ, ਵੀਰ ਜੀ, ਮੈਂ ਤੁਹਾਡਾ ਸ਼ੁਕਰੀਆ ਅਦਾ ਕਿੱਦਾਂ ਕਰਾਂ? ਕਹਿਣ ਲੱਗੇ, ਮਾਤਾ ਜਿੱਥੋਂ ਚੱਲੀ, ਉਹਨੇ ਤੇ ਵੀਰ ਵੀਰ ਜੀ ਕਿਹਾ ਨਾ, ਤੇ ਉਹ ਕਹਿਣ ਲੱਗੇ, ਮੈਂ ਪੁੱਤ ਬਣਿਆ, ਪੁੱਤ ਬਣ ਕੇ ਭਾਰ ਚੁੱਕ ਕੇ ਲਿਆਂਦਾ। ਮਾਤਾ ਜੀ, ਜਿੱਥੋਂ ਚੱਲੇ ਉੱਥੇ ਆਣ ਖਲੋਇਓ, ਜੋ ਤੁਹਾਡੀ ਮਨ ਦੀ ਭਾਵਨਾ ਹੋਵੇ ਸਾਡੀ ਝੋਲੀ ਪਾਇਓ। 2, 3, 4 ਦਿਨ ਬੀਤੇ, ਆਣ ਮਾਤਾ ਵੇਖਿਆ, ਆਣ ਉਸੇ ਟਿਕਾਣੇ ਖਲੋਤੀ। ਜਿੱਧਰ ਵੇਖਿਆ ਚਾਰ ਪਦਾਰਥ ਲੱਗੇ ਹੋਏ, ਸੰਗਤਾਂ ਬੇਤਹਾ, ਕੋਈ ਵਰਤਾ ਰਿਹਾ, ਕੋਈ ਖਾ ਰਿਹਾ, ਕੋਈ ਮੱਥਾ ਟੇਕ ਰਿਹਾ। ਮੁੜ ਕੇ ਵੇਖ ਕੇ, ਚਾਰੇ ਪਾਸੇ ਵੇਖ ਕੇ ਆਣ ਲਾਈਨ 'ਚ ਖਲੋਤੀ। ਲਾਈਨ 'ਚ ਆਣ ਖਲੋਤੀ, ਅੰਤ ਤੇ ਵਾਰੀ ਆਉਣੀ ਸੀ ਨਾ, ਦੁਨੀਆ ਮੱਥਾ ਟੇਕਦੀ, ਉਹਨੇ ਵੀ ਟੇਕਣਾ ਪੈਣਾ ਸੀ।
ਅੱਛਾ ਬਾਪੂ ਜੀ, 95 ਸਾਲ ਦੀ ਤੁਹਾਡੀ ਉਮਰ ਹੋ ਗਈ ਆ।
ਇੱਕ ਮਿੰਟ, ਦੋ ਟੱਪੇ।
ਜੀ, ਗੱਲ ਦੱਸਣ ਲੱਗਾ ਤੁਹਾਨੂੰ ਮੈਂ। 95 ਸਾਲ ਦੀ ਉਮਰ ਆ ਤੁਸੀਂ, ਤੁਹਾਡਾ ਪੁੱਤਰ ਵੀ ਹੈਗਾ ਇੱਕ। ਜਦੋਂ ਪੁੱਤਰ ਨੂੰ ਵੱਡਾ ਕੀਤਾ, ਸੁਪਨੇ ਤਾਂ ਵੇਖੇ ਹੋਣਗੇ ਨਾ ਕਿ ਘਰ ਦੇ ਵਿੱਚ ਬਹਿ ਕੇ ਰੋਟੀ ਖਾਵਾਂਗੇ, ਪੋਤਰਿਆਂ ਪੋਤੀਆਂ ਨਾਲ ਖੇਡਾਂਗੇ।
ਉਹ ਤੁਹਾਨੂੰ ਦੱਸਿਆ, ਉਹਦੀਆਂ ਦੋ ਬੇਟੀਆਂ। ਬਾਕੀ ਜਦੋਂ ਘਰ ਚੱਲਦਾ ਜਨਾਨੀ ਸਿਰ ਤੇ, ਤੇ ਜਨਾਨੀ ਬੰਦੇ ਨੂੰ ਤੋੜ ਤੋੜ ਕੇ ਖਾਏਗੀ ਵੀ ਤੇਰਾ ਮਾਂ ਪਿਓ ਨੂੰ ਕੱਢ ਇੱਥੋਂ ਬਾਹਰ, ਤਾਂ ਕੀ ਕੀ ਕਵੇਗਾ ਬੱਚਾ?
ਅੱਛਾ, ਨੂੰਹ ਦੇ ਕਹਿਣ ਤੇ ਕੱਢਿਆ ਪੁੱਤ ਨੇ ਬਾਹਰ ਤੁਹਾਨੂੰ?
ਉਹ ਮੈਨੂੰ 11 ਸਾਲ ਹੋ ਗਏ ਘਰੋਂ ਨਿਕਲੇ ਨੂੰ।
11 ਸਾਲ।
ਇੱਥੇ ਕਿਰਾਏ ਤੇ ਰਹਿੰਦੇ ਢੋਲੀ ਸਾਲ ਮਹੱਲੇ।
ਵਾਹਿਗੁਰੂ।
ਇੱਦਾਂ ਧੱਕੇ ਖਾ ਖਾ ਕੇ ਇੱਥੇ ਆਣ ਕੇ ਬੈਠਾ। ਉਹ ਨਿੱਕੀ ਜਿਹੀ ਇੱਕ ਕੁੜੀ ਆਈ ਆ, ਇੱਦਾਂ ਫੁੱਲ ਵਾਲੀ ਫੜੀ ਆ, ਫੜ ਕੇ ਕਹਿ ਲੈ ਕੇ ਚਲੀ ਗਈ, 10 ਰੁਪਈਏ ਰੱਖ ਗਈ ਆ। ਤੀਜੇ ਦਿਨ ਆ ਗਈ ਆ, ਆਣ ਕੇ ਕਹਿੰਦੀ, ਬਾਪੂ ਜੀ, ਤੁਹਾਡੇ ਗੁਰੂ ਆਏ ਤਾਂ ਮੈਨੂੰ ਆਹ ਕਹਿਣ ਲੱਗੇ, ਆਹ ਗੱਤਾ ਲੈ ਤੇ ਆਹ ਅੱਖਰ ਲਿਖ ਲਿਆ, ਉਹ ਲਿਖੇ ਪਏ ਆ।
ਅੱਛਾ।
ਜਿਹੜੇ ਉਹਨੇ 3-4 ਦਿਨ ਵਿੱਚ ਇੱਥੇ ਰੋਟੀ, ਇੱਥੇ ਕੱਪੜਾ, ਇੱਥੇ ਪਾਣੀ, ਮੈਨੂੰ ਸਾਰੀ ਸੰਗਤ ਤੁਹਾਡੇ ਵਰਗੀ ਆਣ ਕੇ ਮੈਨੂੰ ਪਿਆਉਂਦੀ ਖਾਨਾ।
ਵਾਹਿਗੁਰੂ,
ਮੈਂ ਉਹ ਕਲਗੀਆਂ ਵਾਲੇ ਦੇ ਗੁਣ ਗਾਉਂਦਾ ਜਿੰਨਾ ਇਹ ਪਿਤਾ ਕੀ ਕੀ ਕਰਾਂ ਤੇਰੀ ਵਡਿਆਈ, ਸੋਭਾ ਕਰਦਾ ਮੇਰੀ ਸੋਭਾ ਕਰਦਾ ਕਦੀ ਨਾ ਥੱਕਾਂ, ਕੀ ਕੀ ਕਰਾਂ ਤੇਰੀ ਵਡਿਆਈ ਦਾਤਿਆ। ਮੇਰੇ ਜਿੱਧਰ ਵੇਖਿਆ ਮੇਰਾ ਕਲਗੀਆਂ ਵਾਲਾ ਦਿਸਿਆ, ਹੋਰ ਨਾ ਦਿਸਿਆ ਮੈਨੂੰ ਕੋਈ। ਆਣ ਪੱਲਾ ਤੇਰਾ ਫੜਿਆ, ਤੂੰ ਮੇਰਾ ਪਿਤਾ ਬਣਿਆ, ਮੈਂ ਪੁੱਤ ਤੇਰਾ ਬਣਿਆ। ਅੱਜ ਤੇਰੀ ਬਦੌਲਤ ਮੈਂ ਇੱਥੇ ਰੋਟੀ ਖਾਂਦਾ ਪਿਆ। ਭੈਣ ਭਰਾ ਵੀ ਰਿਸ਼ਤੇਦਾਰ ਵੀ ਮੂੰਹ ਮੋੜ ਗਏ, ਮੇਰੇ ਕਲਗੀਆਂ ਵਾਲੇ ਨੇ ਆਣ ਪੱਲਾ ਮੇਰਾ ਫੜਿਆ।
ਵਾਹਿਗੁਰੂ। ਅੱਛਾ ਬਾਪੂ ਜੀ, ਕਿਸੇ ਰਿਸ਼ਤੇਦਾਰ ਨੇ ਬਾਂਹ ਨਹੀਂ ਫੜੀ, ਕਿਸੇ ਰਿਸ਼ਤੇਦਾਰ ਨੇ ਨਹੀਂ ਪੁੱਛਿਆ?
ਕੋਈ ਅਜੇ ਤੱਕ ਨਹੀਂ ਮੈਨੂੰ ਜੋ ਇੰਨੀ ਉਮਰ ਹੋ ਗਈ ਆ, ਮੈਨੂੰ ਕਿਸੇ ਨੇ ਨਹੀਂ ਕਿਸੇ ਦਾ ਆਸਰਾ ਨਹੀਂ ਹੈਗਾ। ਜਿਹੜੇ ਰਿਸ਼ਤੇਦਾਰ ਵੀ ਉਹ ਵੀ ਮੂੰਹ ਮੋੜ ਕੇ ਬੈਠੇ ਆ ਵੀ ਇਹ ਇੱਥੇ ਆ ਕਿਉਂ ਗਿਆ, ਇੱਥੇ ਆ ਕਿਉਂ ਗਿਆ, ਕੁਝ ਮੰਗੇਗਾ। ਮੈਂ ਮੰਗਣਾ ਕਿਸੇ ਕੋਲ ਨਹੀਂ, ਮੰਗਾਂਗਾ ਕਲਗੀਆਂ ਵਾਲੇ ਕੋਲੋਂ ਮੰਗਾਂਗਾ। ਭੁੱਖ ਪਿਆਸ ਪਿਆਸਾ ਨੰਗਾ ਪੈਰੀਂ ਰਿਹਾ ਵਾਂ, ਰਹਿਣਾ ਵੀ ਆ। ਜਿੱਥੇ ਰੱਖੇਗਾ ਮੇਰਾ ਕਲਗੀਆਂ ਵਾਲਾ, ਮੈਂ ਉੱਥੇ ਦਿਨ ਗੁਜ਼ਾਰਾਂਗਾ। ਜਿਸ ਦਿਨ ਸ਼ਹੀਦ ਹੋਵਾਂਗਾ, ਉਹਦੇ ਚਰਨਾਂ 'ਚ ਸਿੱਧਾ ਜਾਵਾਂਗਾ।
ਅੱਛਾ ਬਾਪੂ ਜੀ, ਆਸ ਸਾਰੀ ਸੱਚੇ ਪਾਤਸ਼ਾਹ ਤੇ ਸੁੱਟੀ ਆ ਹੁਣ, ਦਸਮ ਪਿਤਾ ਤੇ ਆਸ ਛੱਡੀ ਹੈ ਤੁਸੀਂ ਸਾਰੀ ਹੁਣ?
ਹਾਂਜੀ।
ਮੈਂ ਕਿਹਾ ਸਾਰੀ ਆਸ ਹੁਣ ਉਸ ਪਰਮਾਤਮਾ ਤੇ ਛੱਡੀ ਹੋਈ ਤੁਸੀਂ।
ਉਹ ਹੀ ਕਟਾਉਣ ਵਾਲਾ, ਮੈਂ ਕਿਸੇ ਦਾ ਸਹਾਰਾ ਨਹੀਂ ਲਿਆ, ਨਾ ਮੈਨੂੰ ਕੋਈ ਦਵਾਵੇ। ਮੈਂ ਕਿਸੇ ਦੀ ਆਰਡਰ ਆਰਡਰ ਨਹੀਂ ਰੱਖਣੀ। ਹੁਣ ਜਦੋਂ ਮੈਂ ਸਭ ਕੁਝ ਤਿਆਗ ਦਿੱਤਾ, ਮੇਰਾ ਹੋਰ ਹੈ ਕੌਣ? ਮੈਂ ਉਹ ਮੈਂ ਪਿਤਾ ਮੰਨਾਂਗਾ, ਕੋਲ ਜੋ ਕਹਾਵੇਗਾ ਮੂੰਹ ਪੂਰਾ ਕਰਕੇ ਦਵਾਵੇਗਾ।
ਅੱਛਾ ਬਾਪੂ ਜੀ, ਤੁਸੀਂ ਦੱਸਿਆ ਕਿ ਨੂੰਹ ਦੇ ਕਹਿਣ ਤੇ ਘਰ ਚੱਲਦਾ ਆ, ਨੂੰਹ ਦੇ ਕਹਿਣ ਤੇ ਪੁੱਤ ਨੇ ਘਰੋਂ ਬਾਹਰ ਕੱਢਿਆ, ਤਾਂ ਆਂਢ ਗੁਆਂਢ ਨੇ ਨਹੀਂ ਮਦਦ ਕੀਤੀ ਕਿ ਨੂੰਹ ਨੂੰ ਸਮਝਾਉਣ ਦੀ?
ਕੋਈ ਕਿਸੇ ਦਾ ਨਹੀਂ, ਕੋਈ ਕਿਸੇ ਦਾ ਨਹੀਂ। ਹੁੰਗਾਰਾ ਅਜੇ ਤੱਕ ਨਹੀਂ ਕਿਸੇ ਨੇ ਭਰਿਆ। ਮੇਰੇ ਦੁਸ਼ਮਣ ਹੀ ਬਣੇ ਸਾਰੇ, ਕਿਸੇ ਹੁੰਗਾਰਾ ਨਹੀਂ ਭਰਿਆ। ਇੱਕ ਤੁਹਾਡੇ ਵਰਗੇ ਆਉਂਦੇ, ਤੁਹਾਡੇ ਮੇਰੀ ਜੋ ਰੋਟੀ ਪਾਣੀ ਪੈਸਾ ਧੇਲਾ ਹੁਣ ਵੀ ਦੇ ਕੇ ਗਏ ਆ, ਪਰ ਮੈਂ ਉਹਦੇ ਸਿਰ ਤੇ ਹੀ ਜਿੰਨਾ ਚਿਰ ਕੱਟਾਂਗਾ ਕੱਟਾਂਗਾ। ਲੱਕੜੀਆਂ 'ਚ ਵੀ ਜਾਣਾਗਾ, ਤੁਹਾਡੇ ਵਰਗੇ ਲੱਕੜੀਆਂ ਪਾਉਣੀਆਂ, ਮੈਨੂੰ ਕਿਸੇ ਨੇ ਨਹੀਂ ਆਉਣਾ।
ਬਾਪੂ ਜੀ, ਲੰਬੀਆਂ ਉਮਰ ਕਰਨ ਪ੍ਰਮਾਤਮਾ। ਤੁਸੀਂ ਇੰਨੀ ਠੰਡ ਦੇ ਵਿੱਚ ਵੀ ਮਿਹਨਤ ਕਰਦੇ ਪਏ ਹੋ, 95 ਸਾਲ ਤੋਂ ਉੱਪਰ ਉਮਰ ਹੋ ਗਈ, ਤੁਹਾਡੀਆਂ ਅੱਖਾਂ ਵੀ ਭਰ ਗਈਆਂ ਨੇ, ਭਾਵੁਕ ਜ਼ਰੂਰ ਹੋ ਰਹੇ ਹੋ ਤੁਸੀਂ, ਪਰ ਫਿਰ ਵੀ ਕਿਤੇ ਨਾ ਕਿਤੇ ਠੇਸ ਜ਼ਰੂਰ ਪਹੁੰਚਦੀ ਹੈ ਕਿ ਇਦਾਂ ਦੇ ਪੁੱਤ ਹੋਣ ਨਾਲੋਂ ਫਿਰ ਨਾ ਹੀ ਹੁੰਦਾ ਤੇ ਚੰਗਾ ਸੀਗਾ।
ਮੈਂ ਇਹ ਗੱਲ ਨਹੀਂ ਕਹਿੰਦਾ, ਪੁੱਤ ਹੋਵੇ ਏਕ ਹੋਵੇ ਨੇਕ, ਜੇ ਉਹ ਬੁੱਧੀ ਤੇ ਪਰਦਾ ਪੈ ਗਿਆ, ਬੁੱਧ ਤੇ ਪਰਦਾ ਪੈ ਗਿਆ, ਤਾਂ ਅੱਗੋਂ ਆਪਣਾ ਆਪ ਤੇ ਸੁਧਾਰੇ। ਮੈਨੂੰ ਕੋਈ ਦੁੱਖ ਨਹੀਂ, ਘਰੋਂ ਵੀ ਕੱਢੇ ਤਾਂ ਕੋਈ ਦੁੱਖ ਨਹੀਂ ਸੀ, ਪਰ ਹੁਣ ਆਪਣਾ ਆਪ ਤੇ ਆਪਣੇ ਪੈਰਾਂ ਤੇ ਖਲੋਵੇ।
ਬਿਲਕੁਲ।
ਲੋਕੀ ਮੈਨੂੰ ਮਿਹਣੇ ਮਾਰਦੇ, ਅੱਜ ਤੇਰਾ ਕੋਈ ਹੁੰਦਾ, ਜਿੱਦਾਂ ਤੁਹਾਨੂੰ ਦੱਸਿਆ ਬਾਬੇ ਬੁੱਢੇ ਵਾਲਾ, ਉਹ ਹਿਸਾਬ ਮੇਰਾ ਕੋਈ ਅੱਜ ਦਰਦੀ ਹੁੰਦਾ, ਮੇਰਾ ਦਰਦ ਕੋਈ ਨਾ ਵੰਡਾਉਂਦਾ, ਇੱਕੋ ਵੰਡਾਇਆ, ਕਲਗੀਆਂ ਵਾਲੇ ਵੰਡਾਇਆ। ਰਿਸ਼ਤੇਦਾਰ ਵੀ ਮੁੱਖ ਮੋੜ ਗਏ ਆ, ਉਹ ਵੀ ਕਹਿੰਦੇ ਸਾਡਾ ਤਾਂ ਲੱਗਦਾ ਹੀ ਕੀ ਆ, ਮੰਗਤਾ ਆ ਗਿਆ, ਕੋਈ ਮੰਗੇਗਾ, ਮੰਗਾਂਗਾ ਪਿਤਾ ਕੋਲ ਮੰਗਾ, ਕਿਸੇ ਕੋਲ ਨਹੀਂ ਮੰਗਣ ਜਾਵਾਂਗਾ।
ਬਿਲਕੁਲ।
ਭੁੱਖ ਕੱਟਾਂਗਾ, ਨੰਗੀ ਪੈਰੀਂ ਫਿਰ ਲਾਂਗਾ, ਕਦੀ ਐਉਂ ਨਹੀਂ ਕਰਾਂਗਾ ਕਿਸੇ ਅੱਗੇ। ਜਿੰਨੇ ਚਿਰ ਮੇਰਾ ਸਾਹ ਚੱਲੇਗਾ, ਉਹੀ ਮੇਰਾ ਕਲਗੀਆਂ ਵਾਲਾ ਕਟਾਏਗਾ।
ਅੱਛਾ ਬਾਪੂ ਜੀ, ਪਤਨੀ ਤੁਹਾਡੇ?
ਹੈਂ?
ਪਤਨੀ ਤੁਹਾਡੀ ਘਰ ਵਾਲੀ?
ਉਹਦੇ ਵਿਚਾਰੀ ਦੇ ਮਣਕੇ ਪਿੱਛੇ ਆ, ਕਦੀ ਦਰਬਾਰ ਸਾਹਿਬ ਚ ਮੱਥਾ ਟੇਕਣ ਸੋਟੀ ਦੇ ਸਹਾਰੇ ਚਲੀ ਜਾਂਦੀ ਆ।
ਅੱਛਾ।
ਮੈਂ ਦਿਹਾੜੀ ਵੀ ਕਰ, ਉਹਦਾ ਵੀ ਕੋਈ ਮਾਂ ਪਿਓ ਮਰ ਗਿਆ ਛੋਟੇ ਹੁੰਦੇ।
ਵਾਹਿਗੁਰੂ।
ਤਾਂ ਬਾਕੀ ਉਹਦੇ ਬਦੌਲਤ ਮੈਂ ਅੱਜ ਰੋਟੀ ਪਾਣੀ ਖਾਂਦਾ ਪਿਆ, ਉਹ ਮੈਨੂੰ ਪਕਾ ਕੇ ਦਿੰਦੀ, ਮੈਂ ਖਾਂਦਾ। ਬਾਕੀ ਉਹਦੀ ਮੌਜ ਹੁੰਦੀ ਹੈ, ਜਿੱਦਾਂ ਲੇਰ ਕਰਦਾ। ਜਿੱਥੇ ਮੇਰੇ ਮਾਲਕ ਨੇ ਕਦਮ ਕਦਮ ਦਾ ਸਾਥ ਦਿੱਤਾ, ਮੇਰੇ ਮਾਲਕ ਨੇ ਜਿੱਥੇ ਜਿੱਥੇ ਸਾਥ ਦਿੱਤਾ, ਐ ਸ਼ੀਸ਼ੇ ਵਾਂਗਰ ਚਿੱਟਾ ਹੋ ਗਿਆ, ਸ਼ੀਸ਼ੇ ਵਾਂਗਰ ਖਲੋ ਕੇ ਦਿਖਾਤਾ। ਦੁਸ਼ਮਣ ਕੋਈ ਚੜ੍ਹ ਕੇ ਵੀ ਆਇਆ, ਮੂੰਹ ਖਾ ਕੇ ਗਿਆ, ਮੂੰਹ ਖਾ ਕੇ ਗਿਆ। ਬਾਕੀ ਮੇਰਾ ਮਾਲਕ ਮੇਰੇ ਕਦਮਾਂ ਮੇਰੇ ਨਾਲ ਨਾਲ ਚੱਲਦੇ ਆ, ਜਿੱਥੇ ਲੋੜ ਪੈਂਦੀ ਆਣ ਖਲੋਂਦੇ ਆ। ਦੁੱਖ ਸੁੱਖ ਮੇਰਾ ਹਰ ਵਟਾਇਆ। ਇੱਕ ਦਿਨ ਮੰਜੀ ਤੋਂ ਡਿੱਗਾ, ਆਣ ਕੇ ਰਾਤ ਘਰ ਕੋਈ ਵੀ ਨਹੀਂ, ਕਰਦੀ ਵੀ ਨਹੀਂ ਤੈ ਕਰਕੇ ਚੋਂ ਜੱਫਾ ਭਰ ਕੇ ਤੇ ਮੰਜੇ ਤੇ ਪਾਤਾ। ਮੈਂ ਘਰ ਦੀ ਨੂੰ ਆਵਾਜ਼ਾਂ, ਭਲੀਏ ਭਲੀਏ, ਉਹ ਇੱਥੇ ਹੋਏ ਤਾਂ ਬੋਲੇ। ਮਾਲਕ ਮੇਰਾ ਹਰ ਕਦਮ ਤੇ ਸਾਥ ਦਿੱਤਾ, ਮੈਂ ਉਹਦੇ ਗੁਣ ਜਿੰਨੇ ਗਾ ਲਾਂਗਾ ਸਾਹ ਸਾਰਾ।
ਉਹਨੇ ਥੋੜਾ। ਵਾਹਿਗੁਰੂ, ਵਾਹਿਗੁਰੂ। ਅੱਛਾ
ਇੰਨੀ ਕਿਰਪਾ ਮੇਰੇ ਮਾਲਕ ਨੇ ਕੀਤੀ ਆ। ਜਿੱਥੇ ਭੀੜ ਬਣੀ ਆ, ਐਸੇ ਚੌਂਕ 'ਚ ਪੁੱਤ ਵਾਲੇ ਨੇ ਪੁੱਤ ਦਿੱਤੇ, ਕੋਠੀ ਵਾਲੇ ਨੇ ਕੋਠੀ ਦਿੱਤੀ ਇੱਥੇ ਚੌਂਕ 'ਚ।
ਵਾਹਿਗੁਰੂ,
ਮੈਂ ਉਹਦੇ ਗੁਣ ਕਿਉਂ ਨਾ ਗਾਵਾਂਗਾ? ਮੈਂ ਰਾਤ ਸੁੱਤਾ ਵੀ ਹੋਵਾਂਗਾ, ਮੇਰੇ ਉਹੋ ਹੀ ਲਫ਼ਜ਼ ਨਿਕਲੇ, ਗੁਣ ਗਾਵਾਂ ਪਿਤਾ ਦਿਨ ਰਾਤ ਤੇਰੇ, ਸੋਭਾ ਕਰਦਾ ਕਦੀ ਨਾ ਥੱਕਾਂ। ਉਹ ਕੀ ਕੀ ਕਰਾਂ ਵਡਿਆਈ ਦਾਤਿਆ, ਕੀ ਕੀ ਕਰਾਂ ਵਡਿਆਈ। ਮੇਰੇ ਕਲਗੀਆਂ ਵਾਲੇ ਨੇ ਮੈਨੂੰ ਇੰਨਾ ਸਾਥ ਦਿੱਤਾ। ਮੈਨੂੰ ਦੁੱਖ ਕੋਈ ਜਦੋਂ ਆਉਂਦਾ, ਉਸੇ ਲਈ ਸਹਾਰਾ ਬਣ ਜਾਂਦੇ ਆ। ਮੈਂ ਉਹਦੇ ਕਿਉਂ ਨਾ ਗੁਣ ਗਾਵਾਂਗਾ?
ਬਿਲਕੁਲ,
ਮੈਂ ਰਾਤ ਸੌਂਦਾ ਨਹੀਂ, ਰਾਤ ਨਹੀਂ ਨੀਂਦਰ ਆਉਂਦੀ, ਇੱਕ ਘੰਟਾ ਸਿਰਫ ਸੌਂਦਾ ਜਦੋਂ ਮਹਾਰਾਜ ਦਾ ਨਾਂ ਆਉਂਦਾ।
ਵਾਹਿਗੁਰੂ।
ਬਾਕੀ ਉਹਦੀ ਮੌਜ, ਜਿੱਥੇ ਮੇਰਾ ਸਾਹਿਬ ਰੱਖੇਗਾ ਮੈਂ ਉੱਥੇ ਕਦਮਾਂ 'ਚ ਚੱਲਾਂਗਾ।
ਅੱਛਾ
ਬੁਰਾ ਬੁਰਾ ਨਾ ਕਰਾਵੇ ਕਿਸੇ ਦਾ, ਮੈਂ ਚੰਗੇ ਕਰਮ ਕਰਕੇ ਜਾਵਾਂ, ਸਿੱਧਾ ਅੱਗੇ ਉਹਦੇ ਚਰਨਾਂ 'ਚ ਹੀ ਜਾਵਾਂ।
ਵਾਹਿਗੁਰੂ।
ਮੈਨੂੰ ਇੰਨਾ ਪਿਤਾ ਤੇ ਵਿਸ਼ਵਾਸ ਹੋ ਚੁੱਕਾ, ਮੈਂ ਸਾਰਾ ਜੱਗ ਫਿਰ ਲਿਆ, ਪਰ ਮੈਨੂੰ ਇਹੋ ਜਿਹਾ ਕੋਈ ਨਹੀਂ ਦਿਸਿਆ। ਮੇਰੀ ਜਿੰਨੇ ਬਾਂਹ ਫੜੀ, ਡਿੱਗੇ ਸੜਕ ਤੇ ਮੈਨੂੰ ਚੁੱਕਿਆ, ਮੈਂ ਕਿਉਂ ਨਾ ਉਹਦੇ ਗੁਣ ਗਾਵਾਂਗਾ? ਅਮਰੀਕਾ, ਅਫਰੀਕਾ, ਇੰਗਲੈਂਡ ਤੁਹਾਡੇ ਵਰਗੇ ਨੌਕਰੀਆਂ ਕਰਨ ਗਏ ਆ ਬੱਚੇ, ਕੁੜੀਆਂ, ਮੁੰਡੇ। ਬਾਕੀ ਉਹਦਾ ਬਦੌਲਤ ਜਿੱਥੇ ਉਹਨੇ ਘੁਮਾਇਆ, ਘੁੰਮੀ ਗਏ।
ਅੱਛਾ ਬਾਪੂ ਜੀ, ਕਿੰਨੇ ਵਜੇ ਆ ਜਾਂਦੇ ਹੋ ਸਵੇਰੇ?
ਮੈਂ 11 12, 11 12 ਦੇ ਵਿੱਚ ਵਿੱਚ ਆ ਜਾਂਦਾ, ਕਿ ਠੰਡ ਹੈਗੀ ਆ, ਮੇਰੇ ਕੋਲ ਬਰਦਾਸ਼ਤ ਨਹੀਂ ਹੁੰਦੀ।
ਕਿੰਨੇ ਵਜੇ ਤੱਕ ਹੁੰਦੇ ਹੋ ਇਸ ਜਗ੍ਹਾ ਤੇ? ਬਿਲਕੁਲ
ਬਾਕੀ ਉਹਦੀ ਕਿਰਪਾ, ਮੈਂ ਜੋ ਮੂੰਹ ਮੇਰੇ ਮਾਲਕ ਨੇ ਕਹਾਇਆ ਕਰਕੇ ਵਿਖਾਤਾ। ਸਾਲ ਦੀ ਗਰੰਟੀ ਕੀਤੀ ਐਸੇ ਚੌਂਕ 'ਚ, ਮੇਰੇ ਘਰ ਕੋਠੀ ਹੋਣੀ ਚਾਹੀਦੀ ਆ। 8 ਮਹੀਨਿਆਂ ਕੋਠੀ ਦਿੱਤੀ। ਇਹ ਚੌਂਕ 'ਚ ਪੁੱਤ ਮੰਗੇ, ਪੁੱਤ ਵੀ ਦਿੱਤੇ ਪਰਲੇ ਪਾਸੇ। ਬਾਕੀ ਉਹਦੀ ਬਹੁਤ ਦੌਲਤ ਹੈ। ਜਿੱਥੇ ਸਾਹਿਬ ਚੱਲੇਗਾ, ਮੇਰਾ ਨਾਲ ਨਾਲ ਚੱਲੇਗਾ। ਮੈਨੂੰ ਉਹਦੇ ਪਿਤਾ ਤੇ ਇੰਨਾ ਮਾਣ ਹੋ ਚੁੱਕਾ, ਜੋ ਕਹੇ ਕਰਾ ਕਰਕੇ ਦਿਖਾ ਦਿੰਦਾ। ਕਹਿਣਾ ਚੱਲ ਉਹਦੇ ਪੂਰਨੇ ਨਹੀਂ ਚੱਲਾਂਗਾ ਮੈਂ, ਉਹਦੇ ਬਗੈਰ ਪੂਰਨੇ ਤੋਂ ਨਹੀਂ ਚੱਲਾਂਗਾ।
ਜੀ। ਸੋ ਬਿਲਕੁਲ ਇਹ ਕਹਾਣੀ ਤੁਹਾਨੂੰ ਜ਼ਰੂਰ ਮਜਬੂਰ ਕਰ ਦੇਵੇਗੀ। ਜਿਹੜੇ ਅੱਖਾਂ ਦੇ ਵਿੱਚ ਹੰਝੂ ਨੇ ਬਾਪੂ ਜੀ ਉਹਨਾਂ ਦੇ, 95 ਸਾਲ ਤੋਂ ਵੱਧ ਉਮਰ ਜ਼ਰੂਰ ਹੋ ਗਈ ਆ, ਪਰ ਕਈ ਵਾਰ ਹਾਲਾਤ ਇੱਦਾਂ ਦੇ ਬਣ ਜਾਂਦੇ ਨੇ ਕਿ ਘਰ ਦੇ ਵਿੱਚ ਜਦੋਂ ਰੋਟੀ ਟੁੱਕ ਔਖਾ ਹੋ ਜਾਂਦਾ, ਫਿਰ ਬੰਦੇ ਨੂੰ ਕਈ ਜਿਹੜੀਆਂ ਮਿਹਨਤ ਮਜ਼ਦੂਰੀਆਂ ਨੇ, ਮਿਹਨਤ ਮੁਸ਼ੱਕਤਾਂ ਨੇ, ਉਹ ਕਰਨੀਆਂ ਪੈਂਦੀਆਂ ਹੈਗੀਆਂ ਨੇ। ਸੋ ਕਹਿ ਲਈਏ ਕਿ ਹਿੰਮਤ ਨਹੀਂ ਹਾਰੀ, 95 ਸਾਲ ਦੀ ਉਮਰ ਜ਼ਰੂਰ ਹੈਗੀ ਆ। ਘਰੇ ਨੂੰਹ ਪੁੱਤ ਵੀ ਹੈਗੇ ਨੇ, ਪਰ ਨੂੰਹ ਦੇ ਕਹਿਣ ਤੇ ਪੁੱਤ ਨੇ ਘਰੋਂ ਬਾਹਰ ਕੱਢ ਦਿੱਤਾ। 11 ਸਾਲ ਹੋ ਗਏ ਇਹ ਬਾਪੂ ਹੁਣੀ ਅਲੱਗ ਰਹਿੰਦੇ ਨੇ।
ਸੋ ਜ਼ਰੂਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਉਹਨਾਂ ਲੋਕਾਂ ਤੱਕ ਜ਼ਰੂਰ ਪਹੁੰਚਾਇਓ ਜੋ ਇਹ ਬਾਪੂ ਹੁਣਾਂ ਦੀ ਮਦਦ ਕਰ ਸਕਣ, ਕਿਉਂਕਿ ਜਿਹੜੇ ਇਹਨਾਂ ਦੇ ਧਰਮ ਪਤਨੀ ਨੇ ਉਹ ਵੀ ਕਹਿੰਦੇ ਨੇ ਕਿ ਠੀਕ ਨਹੀਂ ਹੈਗੇ। ਉਹਨਾਂ ਦੇ ਜਿਹੜੇ ਮਣਕੇ ਆ ਉਹ ਤੋਂ ਕੋਈ ਪ੍ਰੋਬਲਮ ਹੈ ਜਿਹਦੇ ਕਰਕੇ ਉਹ ਘਰ ਬੈਠੇ ਰਹਿੰਦੇ ਜਾਂ ਕਈ ਵਾਰ ਹਰਮੰਦਰ ਸਾਹਿਬ ਦਰਸ਼ਨ ਦੀਦਾਰੇ ਲਈ ਚਲੇ ਜਾਂਦੇ ਨੇ। ਸੋ ਇਹ ਬਾਪੂ ਜੀ ਹੁਣੀ 11-12 ਵਜੇ ਤੋਂ ਲੈ ਕੇ ਸ਼ਾਮੀ 5-6 ਵਜੇ ਤੱਕ ਇਸ ਅਜੀਤ ਨਗਰ ਚੌਂਕ, ਖੰਡੇ ਵਾਲੇ ਚੌਂਕ ਦੇ ਵਿੱਚ ਬੈਠਦੇ ਨੇ। ਲੋਕ ਆਉਂਦੇ ਵੀ ਨੇ, ਪਾਪੜ ਵੜੀਆਂ ਲੈ ਕੇ ਜਾਂਦੇ ਨੇ, ਜੋ ਇਹਨਾਂ ਦੀ ਮਦਦ ਹੁੰਦੀ ਹੈ ਉਹ ਕਰਦੇ ਹੈਗੇ ਨੇ। ਤਾਂ ਜੇਕਰ ਤੁਸੀਂ ਵੀ ਇਹਨਾਂ ਦੀ ਮਦਦ ਕਰਨਾ ਚਾਹੁੰਦੇ ਹੋ, ਇਸ ਜਗ੍ਹਾ ਤੇ ਆ ਕੇ ਇਹਨਾਂ ਦੀ ਜੋ ਬਣਦੀ ਮਦਦ ਹੈ ਉਹ ਤੁਸੀਂ ਕਰ ਸਕਦੇ ਹੋ। ਜੇਕਰ ਨਹੀਂ ਤਾਂ ਇਸ ਵੀਡੀਓ ਨੂੰ ਉਹਨਾਂ ਲੋਕਾਂ ਤੱਕ ਜ਼ਰੂਰ ਪਹੁੰਚਾਇਓ ਜੋ ਇਹਨਾਂ ਦੀ ਮਦਦ ਕਰ ਸਕਣ। ਸੋ ਦਿਓ ਮੈਨੂੰ ਇਜਾਜ਼ਤ, ਮੈਂ ਤੁਹਾਡੇ ਨਾਲ ਸਿਮਰਦੀਪ ਸਿੰਘ, awaam media, ਅੰਮ੍ਰਿਤਸਰ।